ਜਿਨ੍ਹਾਂ ਨੇ ਕਬਜ਼ੇ ਲਏ, ਗੁਰਦੁਆਰਿਆਂ ਦੇ ਕਬਜ਼ੇ ਵੋਟਾਂ ਨਾਲ ਨਾ ਲਏ, ਨਾ ਹੀ ਕੋਈ ਸ਼ਾਂਤੀਮਈ ਗ੍ਰਿਫਤਾਰੀਆਂ ਦੇ ਮੋਰਚੇ ਲਾ ਕੇ ਲਏ ਸੀਗੇ। ਗੁਰਦੁਆਰਿਆਂ ਦੇ ਕਬਜ਼ੇ ਬਹੁਤਾਤ ਤਲਵਾਰ ਨਾਲ ਲਏ ਸੀਗੇ। ਪਰ ਕਿਉਂਕਿ ਹਜੇ ਨਵੀਂ ਸਟਰਗਲ ਲੜੀ ਸੀਗੀ, ਸਟਰਗਲ ਦੀ ਇੱਜ਼ਤ ਬਕਾਇਆ ਸੀਗੀ, ਰਾਜ ਦੇ ਵਿੱਚ ਹਿੱਸੇਦਾਰੀ ਨਹੀਂ ਮਿਲੀ ਸੀਗੀ, ਸਟਰਗਲ ਕਰਨੀ ਪੈ ਰਹੀ ਸੀਗੀ, ਮੋਰਚੇ ਲਾਣੇ ਪੈ ਰਹੇ ਸੀਗੇ, ਇਸ ਕਰਕੇ ਅਕਾਲੀ ਦਲ ਦੇ ਵਿਦਨ ਵੀ ਜਿਹੜਾ ਸੱਤਾ ਦਾ ਤਵਾਜ਼ਨ ਹੈ ਉਹ ਜਥੇਦਾਰਾਂ ਕੋਲ ਸੀਗਾ। ਸੋ ਦੂਸਰੀ ਬੇਨਤੀ ਮੇਰੀ ਨੀਤੀ ਦੇ ਸੰਬੰਧ 'ਚ ਹੈ। ਇਹ ਉੱਨੀ ਸੌ ਵੀਹ ਤੋਂ ਚਲੋ ਆਪਾਂ ਸ਼ੁਰੂ ਕਰ ਲਈਏ ਵੀ ਜਦੋਂ ਅਕਾਲੀ ਦਲ ਬਣਿਆ ਸੀਗਾ ਉਦੋਂ ਪਿਓਰ ਸਟਰਗਲ ਦੀ ਜਥੇਬੰਦੀ ਸੀਗੀ। ਅਕਾਲੀ ਦਲ ਦੇ ਲੀਡਰ ਤੇਜਾ ਸਿੰਘ ਸਮੁੰਦਰੀ ਹੋਣਾ ਦੇ ਨਾਂ ਤੁਸੀਂ ਸੁਣੇ ਹੋਣੇ, ਆਪਣੇ ਜਸਵੰਤ ਸਿੰਘ ਝਬਾਲ, ਅਮਰ ਸਿੰਘ ਝਬਾਲ ਹੋਣਾ ਦੇ ਸੁਣੇ ਹੋਣੇ, ਕਰਤਾਰ ਸਿੰਘ ਝੱਬਰ ਹੋਣਾ ਦੇ ਸੁਣੇ ਹੋਣੇ, ਜਿਨ੍ਹਾਂ ਨੇ ਕਬਜ਼ੇ ਲਏ, ਗੁਰਦੁਆਰਿਆਂ ਦੇ ਕਬਜ਼ੇ ਵੋਟਾਂ ਨਾਲ ਨਾ ਲਏ, ਨਾ ਹੀ ਕੋਈ ਸ਼ਾਂਤੀਮਈ ਗ੍ਰਿਫਤਾਰੀਆਂ ਦੇ ਮੋਰਚੇ ਲਾ ਕੇ ਲਏ ਸੀਗੇ। ਗੁਰਦੁਆਰਿਆਂ ਦੇ ਕਬਜ਼ੇ ਬਹੁਤਾਤ ਤਲਵਾਰ ਨਾਲ ਲਏ ਸੀਗੇ। ਮੇਰੇ ਤੋਂ ਬਾਅਦ ਬੁਲਾਰਿਆਂ ਨੇ ਬੋਲਣਾ, ਜੇ ਮੈਂ ਇਤਿਹਾਸ ਗਲਤ ਬੋਲਦਾ ਹੋਵਾਂ ਤਾਂ ਉਹ ਦੱਸ ਦੇਣ ਕਿ ਕਿਹੜੇ ਗੁਰਦੁਆਰੇ ਦਾ ਪ੍ਰਬੰਧ ਸਿੱਖਾਂ ਨੇ ਸ਼ਾਂਤੀਮਈ ਮੋਰਚਾ ਲਾ ਕੇ ਜਾਂ ਵੋਟਾਂ ਨਾਲ ਲਿਆ। ਸ਼ਸਤਰ ਨਾਲ ਲਏ ਨੇ ਸਾਰੇ। ਤੇ ਉਹ ਜਿਹੜੇ ਲੋਕ ਸੀਗੇ ਉਹ ਛੱਬੀ ਤੱਕ ਐਸਜੀਪੀਸੀ 'ਚ ਨਹੀਂ ਸੀਗੇ। ਐਸਜੀਪੀਸੀ 'ਚ ਕੌਣ ਸੀਗੇ? ਐਸਜੀਪੀਸੀ ਸੀਗੇ ਸਰਦਾਰ ਬਹਾਦਰ ਮਹਿਤਾਬ ਸਿੰਘ, ਉਹ ਸੀਗੇ ਬੈਰਿਸਟਰ। ਐਸਜੀਪੀਸੀ ਸੀਗੇ ਸੁੰਦਰ ਸਿੰਘ ਰਾਮਗੜੀਆ, ਐਸਜੀਪੀਸੀ ਸੀਗੇ ਬਾਬਾ ਹਰਕ੍ਰਿਸ਼ਨ ਸਿੰਘ ਜੀ ਜਿਹੜੇ ਪ੍ਰੋਫੈਸਰ ਸੀਗੇ। ਐਸਜੀਪੀਸੀ 'ਚ ਉਹ ਸੀਗੇ ਜਿਹੜੇ ਪ੍ਰਬੰਧਕੀ ਕੁਸ਼ਲਤਾ ਰੱਖਦੇ ਸੀਗੇ, ਜਿਹੜੇ ਪ੍ਰਬੰਧ ਨੂੰ ਜਾਣਦੇ ਸੀਗੇ। ਪ੍ਰਬੰਧ ਨੂੰ ਜਾਣਨਾ, ਪ੍ਰਬੰਧ ਨੂੰ ਚਲਾਉਣਾ ਹੋਰ ਗੱਲ ਹੈ, ਸਟਰਗਲ ਲੜਨੀ ਲਈ ਹੋਰ ਗੱਲ ਹੈ। ਦੋ ਵੱਖਰੀਆਂ ਚੀਜ਼ਾਂ ਨੇ। ਸਟਰਗਲ 'ਚ ਸਿਦਕ ਵਾਲੇ ਬੰਦੇ ਹੁੰਦੇ ਨੇ ਜਿਨ੍ਹਾਂ ਦੇ ਸਿਦਕ ਪੱਕੇ ਨੇ, ਤਾਂ ਉਹ ਦੋ ਵੱਖੋ ਵੱਖਰੀਆਂ ਲੀਡਰਸ਼ਿਪ ਸੀਗੀਆਂ। ਮੁੜ ਕੇ ਅਸੀਂ ਪਾਲਿਸੀ ਚੇਂਜ ਕਰ ਲਈ, ਅਸੀਂ ਸਟਰਗਲ ਤੋਂ ਸੈਂਤੀ ਤੋਂ ਬਾਅਦ ਰਾਜ ਭਾਗ ਦੀ ਸੱਤਾ ਲੈਣ ਵਾਲੀ ਪਾਰਟੀ ਬਣ ਗਏ। ਪਰ ਕਿਉਂਕਿ ਹਜੇ ਨਵੀਂ ਸਟਰਗਲ ਲੜੀ ਸੀਗੀ, ਸਟਰਗਲ ਦੀ ਇੱਜ਼ਤ ਬਕਾਇਆ ਸੀਗੀ, ਰਾਜ ਦੇ ਵਿੱਚ ਹਿੱਸੇਦਾਰੀ ਨਹੀਂ ਮਿਲੀ ਸੀਗੀ, ਸਟਰਗਲ ਕਰਨੀ ਪੈ ਰਹੀ ਸੀਗੀ, ਮੋਰਚੇ ਲਾਣੇ ਪੈ ਰਹੇ ਸੀਗੇ, ਇਸ ਕਰਕੇ ਅਕਾਲੀ ਦਲ ਦੇ ਵਿਦਨ ਵੀ ਜਿਹੜਾ ਸੱਤਾ ਦਾ ਤਵਾਜ਼ਨ ਹੈ ਉਹ ਜਥੇਦਾਰਾਂ ਕੋਲ ਸੀਗਾ ਸੈਂਤੀ ਤੋਂ ਸਤਾਹਠ ਤੱਕ। ਬਟ ਸਤਾਹਠ ਤੋਂ ਬਾਅਦ ਜਦੋਂ ਅਕਾਲੀ ਦਲ ਦੀ ਲੀਡਰਸ਼ਿਪ ਬਦਲੀ ਪ੍ਰਤਾਪ ਸਿੰਘ ਕੈਰੋਂ ਤੇ ਦਿੱਲੀ ਦਰਬਾਰ ਦੇ ਦਖਲ ਦੇ ਨਾਲ, ਉਸ ਤੋਂ ਬਾਅਦ ਹੋਇਆ ਇਹ ਕਿ ਜਦੋਂ ਪਾਵਰ 'ਚ ਆ ਗਏ ਸਤਾਹਠ 'ਚ, ਤਾਂ ਜਥੇਬੰਦੀ ਤਾਂ ਉਹ ਜਥੇਦਾਰਾਂ ਤੇ ਰਾਜਸੀ ਸਰਦਾਰਾਂ ਦੀ ਰਹੀ, ਬਟ ਸੱਤਾ ਦਾ ਤਵਾਜ਼ਨ ਸਰਦਾਰਾਂ ਵਾਲੇ ਪਾਸੇ ਨੂੰ ਝੁਕਣਾ ਸ਼ੁਰੂ ਹੋਇਆ ਤੇ ਸਤਾਨਵੇਂ ਤੱਕ ਜਾ ਕੇ ਉਹ ਕੰਪਲੀਟ ਹੋ ਗਿਆ। ਨੜਿਨਵੇਂ ਦੇ ਹੋਲੇ ਮਹੱਲੇ ਵਿਸਾਖੀ ਤੋਂ ਬਾਅਦ ਉਹ ਨੇ ਨਵੀਂ ਟਰਨ ਲੈ ਲਈ। ਉਸ ਤੋਂ ਬਾਅਦ ਨੜਿਨਵੇਂ ਤੋਂ ਬਾਅਦ ਜਿਹੜੇ ਜਥੇਦਾਰਾਂ ਦੀ ਦਿੱਖ ਵਾਲੇ ਸੀਗੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਮਾਰਿਆ ਕੱਢ ਕੇ।
ਤੇ ਬਿਲਕੁਲ ਦੋ ਹਜ਼ਾਰ ਸੱਤ ਤੋਂ ਬਾਅਦ ਸਫਾਇਆ ਕਰਤਾ। ਸੋ ਜਿਹੜੀ ਨਿਸ਼ਕਾਮ ਜਥੇਦਾਰਾਂ ਦੀ ਪਾਰਟੀ ਸੀਗੀ, ਦੋ ਹਜ਼ਾਰ ਸੱਤ ਤੱਕ ਜਾਂਦਿਆਂ ਜਾਂਦਿਆਂ ਉਹ ਜਥੇਦਾਰਾਂ ਤੋਂ ਮੁਕਤ ਪਾਰਟੀ ਬਣ ਗਈ। ਸੋ ਕ੍ਰੈਡੀਬਿਲਟੀ ਸਟਰਗਲ ਦੀ ਆ, ਕ੍ਰੈਡੀਬਿਲਟੀ ਤਿਆਗ ਦੀ ਆ। ਬਿਨਾਂ ਤਿਆਗ ਤੋਂ, ਬਿਨਾਂ ਸੰਘਰਸ਼ ਤੋਂ ਤੁਸੀਂ ਕਹੋਗੇ ਕਿ ਕ੍ਰੈਡੀਬਿਲਟੀ ਬਿਲਡ ਹੋ ਜਾਣੀ ਆ, ਇਹ ਕਦੇ ਹੀ ਨਹੀਂ ਹੋਈ। ਅਕਾਲੀ ਦਲ ਸਰਕਾਰਾਂ 'ਚ ਕਿਉਂ ਆਇਆ? ਕਿਉਂਕਿ ਸਟਰਗਲ ਦੀ ਕ੍ਰੈਡੀਬਿਲਟੀ ਪਿੱਛੇ ਖੜੀ ਸੀਗੀ। ਉਹ ਜੋ ਪੂੰਜੀ ਸਾਡੇ ਬਜ਼ੁਰਗਾਂ ਦੀ ਸੀਗੀ, ਉਹ ਅਸੀਂ ਚੱਟਮ ਕਰ ਲਈ ਹੈ। ਹੁਣ ਨਵਿਆਂ ਨੇ ਜੇ ਪੰਥ ਦੇ ਆਗੂ ਬਣਨਾ, ਜੇ ਪੰਥ ਦੀ ਹੋਂਦ ਦੇ ਪ੍ਰਗਟਾਓ ਕਰਨੇ ਆ, ਤਾਂ ਉਹਨਾਂ ਨੂੰ ਇਸ ਤਿਆਗ ਤੇ ਸਟਰਗਲ ਦੇ ਰਸਤੇ ਚੋਂ ਨਿਕਲਣਾ ਪੈਣਾ। ਇਸ ਤੋਂ ਬਿਨਾਂ ਕੋਈ ਦੂਸਰਾ ਰਸਤਾ ਹੈ ਨਹੀਂ।